ਅੱਜ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ
ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਔਰ ਅੱਜ ਦਾ ਜਿਹੜਾ ਇਹ Daan Utsav, ਮੈਂ ਕਹਾਂਗੀ ਬਹੁਤ ਬਹੁਤ ਵੱਡਾ ਉਪਰਾਲਾ ਆ, ਪੂਰੀ ਟੀਮ ਵੱਲੋਂ ਕੀਤਾ ਗਿਆ ਹੈ, ਸੇਖੋਂ ਸਾਹਿਬ ਵੱਲੋਂ, ਸਾਡੇ ਦੀਵਾਨ ਸਾਹਿਬ ਨੇ ਨਾਲ। ਔਰ ਮੈਂ ਅਗਰ ਕੱਲੇ ਕੱਲੇ ਦਾ ਨਾਮ ਲਵਾਂ ਤਾਂ ਮੈਨੂੰ ਲੱਗਦਾ ਨਾਮਾਂ ਦੀ ਸੂਚੀ ਵੱਡੀ ਹੋ ਜਾਏਗੀ, ਬਟ ਇੱਕ ਅਜਿਹਾ ਉਪਰਾਲਾ ਜਿਹੜਾ ਸ਼ਾਇਦ ਵਾਕਈ ਜ਼ਰੂਰਤ ਸੀ ਲੁਧਿਆਣਾ ਸ਼ਹਿਰ ਨੂੰ। ਲੁਧਿਆਣਾ ਸ਼ਹਿਰ ਦੇ ਵਿੱਚ, which is full of resources, ਬੜੀ ਵਾਰੀ ਅਸੀਂ ਦੇਖਦੇ ਹਾਂ ਵੀ ਸਾਡੇ ਕੋਲ ਚੀਜ਼ ਆ ਜਾਂਦੀ ਹੈ ਔਰ ਜਿਹੜੀ ਐਬਸੋਲਿਊਟ ਹੋ ਜਾਂਦੀ, ਜਿਹੜੀ ਖਤਮ ਹੋ ਜਾਂਦੀ ਚੀਜ਼, ਸਾਨੂੰ ਪਤਾ ਹੀ ਨਹੀਂ ਹੁੰਦਾ ਉਹਦਾ ਕੀ ਕਰਨਾ। ਸ਼ਾਇਦ ਉਸ ਚੀਜ਼ ਦੀ ਵਰਤੋਂ ਦੇ ਨਾਲ ਕਿਸੇ ਇੱਕ ਚਿਹਰੇ ਦੇ ਉੱਤੇ ਸਮਾਈਲ ਆ ਸਕਦੀ ਹੈ। ਸ਼ਾਇਦ ਉਸ ਚੀਜ਼ ਦੀ ਵਰਤੋਂ ਦੇ ਨਾਲ ਜਿਹੜੀ ਸਾਡੇ ਘਰ ਦੇ ਵਿੱਚ ਯੂਜ਼ਲੈਸ ਪਈ ਹੋਈ ਹੈ, ਉਹਦੇ ਨਾਲ ਇੱਕ ਬੱਚਾ ਹੱਸ ਸਕਦਾ ਹੈ, ਇੱਕ ਬੱਚਾ ਪਰਿਵਾਰ ਦਾ ਜਿਹੜਾ ਰਸੋਈ ਦਾ ਰਾਸ਼ਨ ਪਾਣੀ ਆ ਉਹ ਇਕੱਠਾ ਹੋ ਸਕਦਾ ਹੈ। ਸਭ ਤੋਂ ਅਨਮੋਲ ਗਹਿਣਾ ਜਿਹੜਾ ਆਪਾਂ ਵਿੱਦਿਆ ਦਾ ਗਹਿਣਾ ਕਹਿੰਦੇ ਹਾਂ, ਉਹ ਇੱਥੇ ਜਿਹੜਾ ਬੱਚਿਆਂ ਨੂੰ ਪ੍ਰੋਵਾਈਡ ਕੀਤਾ ਜਾ ਸਕਦਾ। ਸੋ ਸ਼ਾਬਾਸ਼ ਆ ਔਰ ਕੰਗ੍ਰੈਚੁਲੇਸ਼ਨਸ ਆ ਮੇਰੇ ਵੱਲੋਂ ਸਾਰੀ ਦੀ ਸਾਰੀ ਟੀਮ ਨੂੰ ਕਿ ਇੰਨਾ ਨੇਕ ਉਪਰਾਲਾ ਇੰਨੇ ਸਾਲਾਂ ਤੋਂ ਕਰਦੇ ਆ ਰਹੇ ਨੇ, ਔਰ ਅੱਜ ਖੁਸ਼ੀ ਹੈ ਕਿ ਵੀ ਮੈਨੂੰ ਵੀ ਇਸ ਦਾ ਮੌਕਾ, ਹਿੱਸਾ ਬਣਨ ਦਾ ਮੌਕਾ ਮਿਲਿਆ। ਸੋ ਰੀਅਲੀ ਤੁਹਾਨੂੰ ਡਬਲ thank you ਜੀ ਇਸ ਵਾਸਤੇ ਵੀ।
Thank you ਮੈਮ, ਕਿਵੇਂ ਦੇਖਦੇ ਹੋ, ਇਹ ਸਮਾਨ ਉਹ ਸਮਾਨ ਹੈ ਜੋ ਲੋਕ ਘਰਾਂ ਦੇ ਡਸਟਬਿਨ ਦੇ ਵਿੱਚ, ਕੂੜੇ ਦੇ ਵਿੱਚ ਸੁੱਟ ਦਿੰਦੇ ਸੀ, ਪਰ ਇਹਨਾਂ ਦੇ ਉਪਰਾਲੇ ਤੋਂ ਬਾਅਦ ਲੋਕਾਂ ਨੂੰ ਜਿਹੜਾ ਜਾਗਰੂਕਤਾ ਆਈ ਹੈ ਤੇ ਲੋਕ ਸਮਾਨ ਜਿਹੜਾ ਡਿਸਟ੍ਰੀਬਿਊਟ ਕਰ ਰਹੇ ਨੇ ਹੁਣ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਇੱਕ ਘਰ ਦੇ ਵਿੱਚ ਸਟੋਰ ਦੇ ਵਿੱਚ ਪਿਆ ਹੋਇਆ ਸਮਾਨ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਵੀ ਇਹ ਕਬਾੜ ਇਕੱਠਾ ਹੋ ਗਿਆ, ਇਹਦੀ ਹੁਣ ਕੋਈ ਲੋੜ ਨਹੀਂ ਹੈਗੀ, ਚਾਹੇ ਉਹ ਪੁਰਾਣੇ ਮੋਬਾਈਲਸ ਨੇ, ਟੈਲੀਫੋਨਸ ਨੇ, ਕੋਈ ਇਲੈਕਟ੍ਰੋਨਿਕ ਅਪਲਾਇੰਸਿਸ ਨੇ, ਔਰ ਸਭ ਤੋਂ ਵਧੀਆ ਬੱਚਿਆਂ ਦੇ ਉਹ ਟੋਇਜ਼ ਨੇ ਜਿਨ੍ਹਾਂ ਨਾਲ ਖੇਡ ਕੇ ਸਾਡੇ ਬੱਚੇ ਸ਼ਾਇਦ ਖੁਸ਼ ਹੁੰਦੇ ਨੇ, ਪਰ ਇੱਕ ਸਮਾਂ ਆਉਣ ਤੋਂ ਬਾਅਦ ਉਹ ਇੱਕ ਘਰ ਦੇ ਇੱਕ ਕੋਨੇ 'ਚ ਪਏ ਰਹਿ ਜਾਂਦੇ ਨੇ। ਪਰ ਇਹ ਸਭ ਚੀਜ਼ਾਂ ਨੂੰ ਜਦੋਂ ਆਪਾਂ ਰੀਯੂਜ਼ ਵੱਲ ਜਾਂਦੇ ਹਾਂ, ਅਕਸਰ ਅਸੀਂ ਪੜ੍ਹਿਆ ਦੇਖਦੇ ਹਾਂ ਵੀ ਰੀਯੂਜ਼, ਰਿਡਿਊਸ, ਰੀਯੂਜ਼, ਰੀਸਾਈਕਲ, ਅਤੇ ਉਹਦੇ ਵਿੱਚ ਜਿਹੜਾ ਇਹ ਰੀਯੂਜ਼ ਵਾਲਾ ਹਿੱਸਾ ਹੈਗਾ ਆ ਬਹੁਤ ਅਹਿਮ ਰੋਲ ਅਦਾ ਕਰਦਾ, ਕਿਉਂਕਿ ਇਹ ਟੋਇਜ਼ ਹੁਣ ਜਿਹੜੇ ਬੱਚਿਆਂ ਕੋਲ ਜਾਣਗੇ ਉਹਨਾਂ ਦਾ ਸ਼ਾਇਦ ਡਰੀਮ ਹੋਏਗਾ ਅਜਿਹੇ ਟੋਇਜ਼ ਲੈਣ ਦਾ। ਹੁਣ ਜਿਹੜੇ ਬੱਚਿਆਂ ਕੋਲ ਇਹ ਕਿਤਾਬਾਂ ਜਾਣਗੀਆਂ ਪੜ੍ਹਨ ਵਾਸਤੇ, ਉਹਨਾਂ ਦਾ ਕਿੰਨਾ ਵੱਡਾ ਖਾਬ ਪੂਰਾ ਹੋਏਗਾ ਕਿ ਜਿਹੜੇ ਕਿਤਾਬਾਂ ਅਫੋਰਡ ਨਹੀਂ ਕਰ ਸਕਦੇ ਸੀ ਪਰ ਇੱਥੋਂ ਫ੍ਰੀ ਆਫ ਕੋਸਟ ਜਾ ਸਕਦੀ ਹੈ। Same is with clothes also. ਔਰ ਸਭ ਤੋਂ ਵੱਡੀ ਗੱਲ ਹੈ ਕਿ ਸਿਰਫ ਪੁਰਾਣਾ ਹੀ ਨਹੀਂ, ਨਵਾਂ ਸਮਾਨ ਬਹੁਤ ਜ਼ਿਆਦਾ ਜਾਂਦਾ। ਸੋ ਪੰਜਾਬੀ ਤਾਂ ਵੈਸੇ ਹੀ ਦਿਲਦਾਰ ਹੁੰਦੇ ਨੇ, ਆਪਣੀ ਦਿਲਦਾਰੀ ਵਾਸਤੇ ਜਾਣੇ ਜਾਂਦੇ ਨੇ। ਸੋ ਅੱਜ ਲੁਧਿਆਣਾ ਵਾਸੀਆਂ ਨੇ ਰਲ ਕੇ ਔਰ ਖਾਸ ਤੌਰ 'ਤੇ ਸਕੂਲ ਸਟੂਡੈਂਟਸ ਨੇ ਰਲ ਕੇ ਸਾਡੇ ਜਸਦੇਵ ਸੇਖੋਂ ਜੀ ਔਰ ਇੰਨਾ ਵਧੀਆ ਉਪਰਾਲਾ ਜਿਹੜਾ ਇਹ ਨੇਕ ਉਪਰਾਲਾ ਕੀਤਾ ਗਿਆ, ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ। ਔਰ ਇੱਕ ਵਾਰ ਜ਼ਰੂਰ ਕਹਾਂਗੀ, ਜੇ ਤੁਹਾਨੂੰ ਵੀ ਕਿਤੇ ਲੱਗਦਾ ਆ ਵੀ ਕੋਈ ਚੀਜ਼ ਅੱਜ ਸਾਡੇ ਘਰ ਦੇ ਵਿੱਚ ਪਈ ਹੈ ਲੇਕਿਨ ਮੈਂ ਇਹਨੂੰ ਵਰਤ ਨਹੀਂ ਸਕਦਾ, ਚਾਹੇ ਉਹ ਖਰਾਬ ਹੈ ਚਾਹੇ ਉਹ ਸਹੀ ਹੈ, ਤਾਂ ਜ਼ਰੂਰ ਤੁਸੀਂ ਵੀ Daan Utsav ਦੇ ਵਿੱਚ ਹਿੱਸਾ ਲਓ, ਕਿਉਂਕਿ ਉਸ ਚੀਜ਼ ਨੂੰ ਚਾਹੇ ਤਾਂ ਉਹ ਰੀਯੂਜ਼ ਕੀਤੀ ਜਾਊਗੀ, ਚਾਹੇ ਉਹ ਸੇਲ ਆਊਟ ਕਰਕੇ ਕਿਸੇ ਨਾ ਕਿਸੇ ਜਿਹੜਾ ਗਰੀਬ ਆ ਉਹਦਾ ਢਿੱਡ ਭਰਿਆ ਜਾਊਗਾ। ਸੋ ਪਲੀਜ਼ ਆਓ, ਰਲ ਕੇ ਇਸ Daan Utsav ਦਾ ਹਿੱਸਾ ਬਣੀਏ ਔਰ ਆਪਣੇ ਆਪ ਨੂੰ ਕਿਤੇ ਇੱਕ ਕਰਕੇ ਉਸ ਖੁਸ਼ੀ ਦੇ ਵਿੱਚ ਸ਼ਾਮਲ ਕਰੀਏ ਜੋ ਖੁਸ਼ੀ ਉਹਨਾਂ ਚਿਹਰਿਆਂ ਤੇ ਦਿਖੇਗੀ ਇਸ ਚੀਜ਼ਾਂ ਤੋਂ ਬਾਅਦ।
Thank you.
ਧੰਨਵਾਦ ਜੀ।
Thank you.